ਸਰ ਕੀ ਜਾਣਕਾਰੀ ਹੈ ਇਹਨਾਂ ਬਾਰੇ ਜਿਹੜੇ ਆ ਬੰਦੇ ਜਿਹੜੇ ਨੌਜਵਾਨ ਕਾਪੂ ਕਿੱਥੇ ਨੇ ਇਹ ਸਾਨੂੰ ਜਾਣਕਾਰੀ ਮਿਲੀ ਸੀ ਇੱਕ ਪੁਜੀਆ ਤੌਰ ਤੇ ਗਗਨਦੀਪ ਸਿੰਘ ਦੀ ਲਿਸਟ ਵਿਕੀ ਇਹ ਮੱਦੀਪੁਰ ਦਾ ਇਹਦਾ ਬੈਕ ਬੈਡ ਕੈਰੈਕਟਰ ਹੈ ਇਹਦੇ ਖਿਲਾਫ ਐਲਾ ਵੀ ਪਰਚੇ ਕਰਦੇ ਨੇ ਤੇ ਇਹਦਾ ਸਾਥੀ ਆਕਾਸ਼ ਦੀ ਇਹ ਵੀ ਲੋਕਲ ਮਛਿਵੜਾ ਦਾ ਆਪਦਾ ਹੀ ਆ ਜੀ ਵੀ ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚ ਦੇ ਦਿੱਲੀ ਇਹ ਕਨੇਮੋਰ ਸਾਹਿਬ ਆਪਾਂ ਤੋਂ ਇਹਨਾਂ ਤੋਂ ਸਾਰੇ ਤੈਨੂੰ ਬਰਾਮਦ ਕਰਨੀ ਮੋਟਰਸਾਈਕਲ ਕਿਤੋਂ ਚੋਰੀ ਹੋਈ ਸੀ ਕਿਵੇਂ ਇੱਕ ਤਾਂ ਤਸਮੇਰ ਨਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ ਲਾਲਕੇ ਦੇ ਆਕਾਸ਼ ਜੀ ਵੀ ਨੇ ਇੱਕ ਕਰਿਆ ਸੀ ਆਪਣੇ ਸਿਵਲ ਹਸਪਤਾਲ ਤੋਂ ਆਪਣੇ ਨਵੇਂ ਸ਼ਹਿਰ ਤੋਂ ਇੱਕ ਇੱਕ ਤੋਂ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਬਰਾਮਦ ਕੀਤੇ ਸਾਰੇ ਇਹ ਸਾਡਾ ਜੀਐਸਆਈ ਪਵਨ ਕੁਮਾਰ ਪਵਨਜੀਤ ਇਹ ਉਹ ਯਾਨੀ ਤਲਾਸ਼ ਵਿੱਚ ਸੀ ਪਟੀਆਂ ਤੋਂ ਕਾਬੂ ਕਰੇ ਨੇ ਕੋਈ ਲੜਕੇ ਇਹ ਵੀ ਜਿਹੜੇ ਸੀ ਕਿ ਮੋਟਰਸਾਈਕਲ ਇਹ ਸਰ ਦਰਾਨੇ ਤੁੱਤੀ ਸਾਹੂਗਾ ਕਿ ਇਹ ਵੀ ਪਤਾ ਲੱਗਿਆ ਫਿਰ ਇਹ ਕੁਛ ਕਿਸ ਦਰਾਂ ਹੋਜੀ ਪੁੱਛਾਸੇ ਹੋਇਆ ਸੀ ਚੋਣੀ ਕਿਲਾਸੇ ਹੋ ਸਕਦੇ ਨੇ ਇਹਦੀ ਪੁਲਿਸ ਬਾੜ ਤੇ ਨੇ ਜੀ ਕੁਛ ਕੀ ਜਾਰੀ ਹੈ ਪੂਰੇ ਬਰਾਮੇ ਹੋ ਸਕਦੇ ਨੇ ਮੁੱਕ ਸਕਦੇ ਸਰ ਜਿਵੇਂ ਇਹਨਾਂ ਦੀ ਨੰਬਰ ਪਲੇਟਾ ਨਹੀਂ ਹੈਗੀ ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮੂ ਜੀ ਨਹੀਂ ਦਿੱਤਾ ਪਰ ਜਿਹੜੇ ਵਾਰਦਾਤਾਂ ਦੇ ਬੜਾ ਨੰਬਰ ਪਲੇਟਾ ਜੀ ਛੇ ਨਵਰੇ ਜੀ ਜੀ ਇਹਨਾਂ ਨੂੰ ਕੁਛ ਕਿਸ ਵਿਖਿਆ ਕਰੀਆ ਉਸਦਾ ਬਾਤਦਾਰ ਦੀ ਕਰਨੀ ਤੰਗ ਵਿੱਚ ਹੁਣ ਨਿਯੰਤਰਣ ਆ ਗਿਆ ਜੀ ਇਹਨਾਂ ਨੂੰ ਹੋ ਰਹੀ ਹੈ ਕਿ ਦੋ ਬੰਦੇ ਕੇ ਕੋਹੋਮੀ ਚੋੜ ਹੈਗੇ ਨਾਲ ਰੱਖਦੇ ਅਜੇ ਸਾਡੇ ਆਇਆ ਨਹੀਂ ਤਫਤੀਸ਼ ਵਿੱਚ ਉਸ ਕਿਸੇ ਪਤਾ ਲੱਗੂਗਾ ਜੀ ਪਹਿਲਾਂ ਵਰਕੇ ਪੁੱਛੇ ਹਾਂਜੀ ਇਹ ਵਿੱਕੀ ਦੇ ਅਗੇ ਸਪਰਸੇ ਹੈਗੇ ਚੋਰੀ ਦੇ ਬੰਦੇ